ਬਾਪੂ ਚੜਾਈ ਕਰ ਗਿਆ ਹੁਣ ਏ ਵਾਹੀ ਵਹੀ ਵੇ ਏ ਕੋਈ ਤੜੀਂਗੇ ਤੇਰੇ ਆ ਬੇਗੂਂ ਕੀ ਬੇਲਾ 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 ਕਿ ਦੁਸ਼ਮਣੀ ਕੀਤੀ ਜਦੋਂ ਤੂੰ ਨੇਰਾ ਬਾਪੂ ਪਹਿਲਾ ਜਾਨ ਸੀ ਤੇ ਯੋ ਵੇ ਨੁਰੀ ਦਾ ਦਿੱਤਾ ਤੇਰੇ ਤੇ ਬਸ ਹੋ ਗਿਆ ਬੇਬੇ ਆ ਕੀ ਹੋ ਗਿਆ ਇਹ ਲੋ ਬਾਪੂ ਤਾਂ ਦੇਦਾ ਕਿ ਹੋਰ ਗੱਲ ਸਰਜੀ ਕਾ ਬੀ ਕਰਨੀ ਆ ਬਾਪੂ ਚੜਾਈ ਕਰ ਗਿਆ ਕਦੋਂ ਹੁਣ ਆਏ ਵਾਜੀ ਬਣ ਗਈ ਵਾਹ ਵਾਹ ਆਏ ਵਾਹ ਆਏ ਵਾਹ ਕੀ ਹੋਇਆ ਨੂੰ ਉਹਦੇ ਅੰਦਰ ਹਸਪੀਟਲ ਦੇ ਵਿੱਚ ਦਾਖਲ ਸੀਗੇ ਆ ਬੈੱਡ ਲੈ ਚਲੋ ਮੜਾਏ ਉੱਥੇ ਤੇ ਕਰੇਬੇ ਦਾ ਸਾਡੀਆਂ ਬੋਡੀਆਂ ਦਾਣ ਕੀਤੀਆਂ ਹੀ ਐਸੀ ਬੋਡੀਆਂ ਨਾ ਹੂੰ ਮੈਡੀਕਲ ਉਹ ਨਾਨਕਾ ਉੱਤੇ ਮੈਡੀਕਲ ਆ ਗਏ ਨਾ ਹਾਂ ਉੱਥੇ ਦਾਣ ਕੀਤੀਆਂ ਬੋਡੀਆਂ ਐ ਅਜਾ ਤੁਸੀਂ ਦੋਨਾਂ ਨੇ ਕੀਤੀਆਂ ਹੋਈਆਂ ਹਾਂਜੀ ਦੋਨਾਂ ਨੇ ਦਾਣ ਕੀਤੀਆਂ ਬੋਡੀਆਂ ਡਾਕਟਰ ਸਾਹਿਬ ਇਹਨਾਂ ਨੇ ਬੋਡੀਆਂ ਦਾਣ ਕੀਤੀਆਂ ਬਾਪੂ ਦੇ ਵੀ ਬੋਡੀ ਦਾਣ ਆ ਫਿਰ ਉਹ ਕਿਵੇਂ ਉਹਦਾ ਕੋਈ ਕਾਗਜ਼ ਕੂਗਜ ਮਾ ਅਗੇ ਤਾਂ ਹੈਗਾ ਮੇਰੇ ਕੋਲ ਉੱਥੇ ਆਪਣੈ ਸਰੀ ਪਿਆ ਪਰ ਇਹਨਾਂ ਦਾ ਸੀਗਾ ਪਤਾ ਨਹੀਂ ਕਿੱਥੇ ਰੱਖ ਬੈਠੇ ਆ ਤੇ ਹੁਣ ਕਿਵੇਂ ਕਿਹਜੇ ਨਾਲ ਗੱਲ ਕਰੀਏ ਨੰਬਰ ਹੈਗਾ ਤੁਹਾਡੇ ਕੋਲ ਉਹਨਾਂ ਦਾ ਹਾਂਜੀ ਇਹਦੇ ਵਿੱਚ ਹੈਗਾ ਜੀ ਦਿਓ ਨੰਬਰ ਦਿਓ ਸਾਨੂੰ ਕਿਧਰ ਬਾਪੂ ਬਾਪਾ ਆਏ ਬਾ ਆ ਜਰ ਗਿਆ ਬਦਕਲਿਆ ਨੂੰ ਐ ਗੁਲਾਬ ਗਾਦੀ ਗੁਲਾਬ ਗਾਦੀ ਕੀ ਕਰ ਗਿਆ ਕੋਈ ਮੇਰੇ ਨਾਲ ਤੁਹਾਨੂੰ ਆ ਤੇ ਜੀ ਉਠਾ ਕੇ ਉਠਾ ਗਾਵੈ ਮੇਦੂ ਉਠਾ ਕੇ ਉਠਾ ਹੋਵੇਂਦੂ ਮੇਦੂ ਉਠਾ ਕੇ ਬੁਟਾਓ ਆਈ ਐ ਗੁਰੀਆ ਕਾ ਚੰਦੀ ਆ ਵਾਈ ਵਾਈ ਵਲੀ ਬੰਗੀ ਤੈ ਕਿਉਂ ਇਤਰੀ ਗੇ ਚਲੇਗਾ ਮੇਦੂ ਰਾਧਾ ਜੀ ਰਾਧਾ ਵੀ ਕਿਉਂ ਝੜਕੇ ਚਲੇਗਾ ਅਰੇ ਤੈ ਕਿਵੇਂ ਚਲੇਗਾ

ਵਾਹ ਮੈਂ ਤਾਂ ਤੁਹਾਡੇ ਦਾ ਹੋਰ ਸਹਿਕ ਇੱਕ ਤੁਹਾਡੇ ਦਾ ਹੋਰ ਸਹਿਕ ਮੈਂ ਸਾ ਮਾ ਬੱਜੇ ਆਏ ਮਨ ਜੋ ਡਾਕਟਰਾਂ ਨੇ ਦੱਸਿਆ ਵੀ ਬਾਪੂ ਇੱਕਦਮ ਸਿੱਕ ਹੋ ਗਿਆ ਤੇ ਬਸ ਹੱਥਾਂ 'ਚ ਹੀ ਆ ਗਿਆ ਮੈਂ ਤਾਂ ਤੁਹਾਡੇ ਦਾ ਹੋਰ ਸਹਿਕ ਸਰਜੀ ਕਰੀ ਚਾਹਦੀ ਸੀ ਖਬਰ ਅਸੀਂ ਵੀ ਕਹਿ ਲਿਆ ਬੇਟਾ ਫੋਨ ਨਹੀਂ ਕਰਦਾ ਫੋਨ ਨਹੀਂ ਕਰਦਾ ਉਹ ਵੀ ਬਹੁਤ ਕਸੂਤਾ ਫਸਿਆ ਆ ਉਹ ਕਦ ਦਾ ਰਿਪੋਰਟ ਹੋ ਚੁੱਕਿਆ ਕੱਲਾ ਉਹਨੂੰ ਵੀ ਕਰਦੇ ਵਿੱਚ ਬਦਦ ਕਰ ਸਕਦੇ ਤਾਂ ਕਰੋ ਉਹ ਕਿੱਥੇ ਆ ਹੁਣ ਅਬਦ ਅਸਾ ਉੱਥੇ ਹੀ ਆ ਕੈਨੇਡਾ ਦੀ ਉਹਦਾ ਨੰਬਰ ਦਿਓ ਅਸੀਂ ਗੱਲ ਕਰਦੇ ਹਾਂ ਉਹਦੀ ਮਦਦ ਕਰਾਂਗੇ ਜਰੂਰ ਅਸੀਂ ਹਾਂ ਜੀ ਹਾਂ ਜੀ ਉਹਦੀ ਮਦਦ ਕਰੋ ਕਬਦ ਅਸਾ ਆਦਮੀ ਮੇਰਾ ਆਦਮੀ ਚਲਾ ਗਿਆ ਐ ਕੀ ਮੈਨੂੰ ਵੀ ਥੈਂਕ ਯੂ ਸੁੱਟ ਕੇ ਪਹਿਲਾਂ ਹੀ ਮਾਰ ਗਿਆ ਵਾਹ ਉਹ ਪਹਿਲਾਂ ਜਾਣਾ ਸੀ ਤਈਓ ਮੈਨੂੰ ਨਹੀਂ ਜਾ ਦਿੰਦਾ ਤਈਓ ਮੈਨੂੰ ਨਹੀਂ ਜਾ ਦਿੰਦਾ ਮੈਂ ਤੁਹਾਨੂੰ ਕੀ ਬਤਾਉਂ ਤਾ ਤੁਸਾਂ ਕੀ ਬਲੀ ਬੇਪਰਾਂਤ ਜਾਂਦੀ ਜਾਂਦੀ ਰੂ ਹਾਂਜੀ ਭੈਣ ਜੀ ਮੈਂ ਗੁਰਪ੍ਰੀਤ ਬੋਰਿਆ ਜੀ ਮਨੁੱਖਤਾ ਦੀ ਸੇਵਾ ਤੋਂ ਜੀ ਤੁਸੀਂ ਕਹਤਰੀ ਮੰਮੀ ਕੋਲ ਦੀ ਮੰਮੀ ਕੋਲ ਤੇ ਜਿੰਨੇ ਆਇਆ ਹਾਂਜੀ ਭੈਣੇ ਤੇ ਮੰਮੀ ਨੂੰ ਤੇ ਪਾਪਾ ਨੂੰ ਅਸੀਂ ਲੈ ਕੇ ਆਏ ਸੀ ਸਾਡੇ ਕੋਲੇ ਹੀ ਨੇ ਉਹ ਤੇ ਨਾ ਪਾਪਾ ਚੜਾਈ ਕਰ ਗਏ ਤੇ ਪਾਪਾ ਦੀ ਡੈਥ ਹੋ ਗਈ ਜੀ ਤੇ ਚੋਟ ਕਦੋਂ ਆਇਆ ਹੁਣੇ ਹੁਣੇ ਭੈਣੇ 10 15 ਮਿੰਟ ਪਹਿਲੇ ਹੀ ਉਹ ਬਿਮਾਰ ਸੀਗੇ ਜੀ ਉਹ ਜਦੋਂ ਸਾਡੇ ਕੋਲ ਆਏ ਨੇ ਵਿਚਾਰੇ ਉਦੋਂ ਵੀ ਬਹੁਤ ਸਿੱਕ ਸੀਗੇ ਇਨਫੈਕਸ਼ਨ ਸੀਗੀ ਟ੍ਰੀਟਮੈਂਟ ਚੱਲਦਾ ਸੀ ਆਈਸੀਯੂ ਚ ਰੱਖਿਆ ਸੀ ਉਹ ਦਿਨ ਦਿਨ ਲਈ ਪਰ ਅੱਜ ਹੁਣੇ ਵੀ 25 ਮਿੰਟ ਪਹਿਲਾਂ ਹੀ ਬਸ ਅਚਾਨਕ ਸਰੀਰ ਛੱਡ ਗਏ ਤੇ ਬੋਤ ਸਾਡੀ ਗੱਲ ਕਰਾ ਦੇ ਜੀ ਨੂੰ ਇੱਥੇ ਇੰਡੀਆ ਆਉਣ ਚ ਕੋਈ ਦਿੱਕਤ ਆ ਰਹੀ ਆ ਤਾਸੀਂ ਉਡੀ ਮਦਦ ਕਰ ਦਿੰਦੇ ਕੋਈ ਟਿਕ ਟ ਕਰਾਉਣੀ ਹੈ ਟਿਕ ਟ ਕਰਾ ਦਾਂਗੇ ਜੇ ਉੱਥੇ ਕਾਗਜ਼ਾਂ ਪੱਤਰਾਂ ਦਾ ਕੋਈ ਮਸਲਾ ਤਾਂ ਮੈਂ मतलब ਸਾਰਿਆਂ ਨੂੰ ਦੱਸਿਆ ਸੀ ਨਾ ਮੈਂ ਐਲ ਵੀ ਪਵਾ ਮੈਂ ਤੁਹਾਡੀ ਵੀਡੀਓ ਵੀ ਵੇਖੀ ਸੀ ਮੈਨੂੰ ਐਕਚੁਅਲੀ ਮੇਰੇ ਘਰਦਿਆਂ ਨੇ ਵੀ ਵੇਖੀ ਸੀ ਜੀ ਵੀਡੀਓ ਕਿ ਮੈਂ ਉਹਨਾਂ ਨੇ ਮੇਰੀ ਗੱਲ ਲਈ ਐਕਚੁਅਲ ਚ ਉਹਨਾਂ ਨੂੰ ਫੋਨ ਤਾਂ ਨਹੀਂ ਲੱਗਦਾ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹੈਗੇ ਉਹਨਾਂ ਦਾ ਫੋਨ ਬੰਦ ਹੋਇਆ ਪਿਆ ਵਾ ਨਹੀਂ ਆਪਾਂ ਥੋੜੇ ਪੈਸੇ ਭੇਜ ਦਿੰਦੇ ਆ ਉਹਨਾਂ ਨੂੰ ਦੱਸੋ ਆਪਾਂ ਇੱਥੋਂ ਭੇਜ ਦਿੰਨੇ ਪੈਸੇ 500 ਡਾਲਰ ਭੇਜ ਦਿੰਨੇ ਇੱਥੋਂ ਅਸੀਂ ਜੀ ਮੈਂ ਵੀ ਕੋਈ ਸਕੱਤ ਨਹੀਂ ਮੈਂ ਤੇ ਜਿੰਦਾ ਦੇ ਘਰ ਜਿਹੜੇ ਇੱਕ ਮੁੰਡਾ ਰਹਿੰਦਾ ਮੈਂ ਉਹਦੇ ਤੋਂ ਗੱਲ ਕਰਦੀ ਆ ਪਰ ਫਿਰ ਉਹ ਕੀ ਕਰਦਾ ਵਾ ਮਤਲਬ ਉਹ ਕਿੰਨੇ ਮਾਤਾ ਜੀ ਦੱਸਦੇ ਸੀ ਵੀ ਉਹ ਵੀ ਇੱਥੇ ਫਸਿਆ ਹੋਇਆ ਜਾਂ ਕੀ ਦਿੱਕਤ ਆ ਗਈ ਜੀ ਉਹਨੂੰ ਪੇਪਰਾਂ 'ਚ ਮੇਰਾ ਗੱਲ ਕਰਾ ਦੋ ਮੇਰਾ ਗੱਲ ਕਰਾ ਦੋ ਸੁਣੋ ਨਾ ਨਾ ਯਾਰ ਕਿ ਆ ਜਦੋਂ ਇਹ ਸਾਹ ਚੜਿਆ ਨਾ ਉਹਨਾਂ ਨੇ ਪੀਆਰ ਦੀ ਫਾਈਲ ਲੱਗੀ ਸੀ ਹਾਂ ਤੇ ਉਹਨਾਂ ਦੀ ਪੀਆਰ ਦੀ ਨਾ ਫਾਈਲ ਰਿਫਿਊਜ਼ ਹੋ ਗਈ ਸੀਗੀ ਓਕੇ ਕੁਈ ਨਾ ਪੁੱਤ ਪਹਿਲਾਂ ਉਹ ਟਿਕਿਆ ਨਹੀਂ ਜੂਜੀਆਂ ਜਾਂਦੀਆਂ ਹੁੰਦੀਆਂ ਵਾ ਅੱਗੇ ਵੀ ਦੁਬਾਰਾ ਲੱਗ ਜਾਂਦੀ ਹੈ ਮੈਂ ਉਹ ਹੀ ਦਾ ਜਿਸ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਜਿਹੜੀ ਪੀਆਰਡੀ ਫਾਈਲ ਰਿਫਿਊਜ਼ ਹੋਈ ਨਾ ਤਾਂ ਨਾ ਵਰਕ ਫਾਰਮ ਵਿੱਚ ਪੀਆਰਡੀ ਫਾਈਲ ਦੇ ਬੀਸ ਤੇ ਲਗਾਇਆ ਸੀ ਉਹ ਵੀ ਨਾਲ ਰਿਫਿਊਜ਼ ਹੋ ਗਿਆ ਸੀ ਪਾਸਵਰਡ ਐਕਸਪਾਇਰ ਹੋ ਗਿਆ ਹੁਣ ਉਹਨਾਂ ਕੋ ਪਾਸਵਰਡ ਨਹੀਂ ਆਏਗਾ ਤੇ ਉਹਨੋਂ ਉਹ ਇੰਡੀਆ ਆ ਨਹੀਂ ਸਕਦੇ ਮੈਂ ਆਂਟੀ ਨੂੰ ਦੱਸੀ ਸੀਗੀ ਸਾਰੀ ਗੱਲ ਮਹੀਨੇ ਤੋਂ ਉੱਪਰ ਹੋ ਗਿਆ ਉਹਨਾਂ ਕੋ ਕੰਮ ਨਹੀਂ ਹੈਗਾ ਤੇ ਉਹ ਵੀ ਮੈਂ ਕੋਸ਼ਿਸ਼ ਕਰ ਦਿੱਤੀ ਕਿਉਂਕਿ ਮੇਰੇ ਆਪਣੇ ਪਾਪਾ ਨਹੀਂ ਹੈਗੇ ਤੇ ਮੈਂ ਘਰ ਦਾ ਖर्चा ਵੀ ਚੱਤਣਾ ਉਹ ਕਿਹੜੇ ਸ਼ਹਿਰ ਚ ਤੁਸੀਂ ਆਪਣੇ ਆਪ ਤੋਂ થોੜਾ ਟਾਈਟ ਕਿਹੜੇ ਸ਼ਹਿਰ ਚ ਤੁਸੀਂ ਹਾਂਜੀ ਕਿਹੜੇ ਸ਼ਹਿਰ ਚੋਂ ਮੈਂ ਤਾਂ ਜਿੰਦਗੀ ਮੈਂ ਮਤਲਬ ਉਹ ਪਹਿਲਾਂ ਕੰਮ ਕਰਦੀ ਸੀ ਬੇਸਤਪਾਲ ਚ ਲਾਉਣਾ ਨਾ ਪਰ ਮੈਂ ਹੁਣ ਦੂਜੇ ਸ਼ਹਿਰ ਚ ਉਹਦੇ ਪਾਪਾ ਦੀ ਦਾਤੂ ਵੀ ਅਸੀਂ ਚਾਹੁੰਦੇ ਵੀ ਉਹ ਆ ਜਵੇ ਆਪਾ ਪਾਪਾ ਨੂੰ ਇੱਥੇ 2 ਦਿਨ 4 ਦਿਨ ਰੱਖ ਸਕਦੇ ਆ ਫ੍ਰਿਜ ਦੇ ਵਿੱਚ 5 ਦਿਨ ਰੱਖ ਸਕਦੇ ਆ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਪਰ ਆਪ ਆਪਣੇ ਹੱਥੀਆਂ ਆ ਕੇ ਉਹ ਸਾਰਾ ਕੁਝ ਕਰ ਸਕਦੇ ਆ ਹਾਂਜੀ ਮੈਂ ਨਾ ਹੁਣੇ ਹੀ ਕਿਸੇ ਤਰੀਕੇ ਨਾਲ ਕਾਲਿੰਗ ਕਰਕੇ ਕਿਸੇ ਨੂੰ ਫੋਨ ਜੇ ਉਹਦੇ ਪਾਸਪੋਰਟ ਨਿਊ ਕਰਾਉਣ ਦੇ ਵਿੱਚ ਵੀ ਉਹਦੀ ਮਦਦ ਹੋ ਜੂਗੀ ਨਾਲ ਪਾਸਪੋਰਟ ਉਧਰ ਨਿਊ ਹੋ ਜੂ ਅਸੀਂ ਇੱਥੋਂ ਲਿਖ ਕੇ ਐਪਲੀਕੇਸ਼ਨ ਦੇ ਦਿੰਨੇ ਆ ਆਸ਼ਰਮ 'ਚ ਪਹੁੰਚ ਗਏ ਆ ਉਹ ਆਪ ਫੋਨ ਤਾਂ ਕਰਕੇ ਪੁੱਛ ਹੀ ਸਕਦਾ ਆਸ਼ਰਮ ਵਾਲਿਆਂ ਨਾਲ ਤਾਂ ਗੱਲ ਕਰ ਹੀ ਸਕਦਾ ਵੀ ਮੈਂ ਬਿਜਪੁਰ ਆ ਬਈ ਮੈਂ ਆ ਨਹੀਂ ਸਕਦਾ ਤੁਸੀਂ ਮੰਮੀ ਪਾਪਾ ਦਾ ਖਿਆਲ ਰੱਖਿਓ ਇੰਨਾ ਤਾਂ ਕਹਿ ਸਕਦਾ ਸੀ ਉਹ ਹਾਂਜੀ ਹਾਂਜੀ ਨਹੀਂ ਮੈਂ ਤਾਂ ਕੋਈ ਨਹੀਂ ਕਰਦੀ ਮੈਂ ਸਮਝਦੀ ਆਹ ਉਹ ਇੰਨੀ ਮੈਂ ਉਹਨਾਂ ਦੀ ਗਰਤੀ ਵੀ ਮੈਂ ਇੰਨੀ ਕੰਨੀ ਕਿ ਉਹਨਾਂ ਨੇ ਪੜਦੇ ਪਾ ਲਈਆਂ ਮੈਂ ਸਮਝਦੀ ਮਸਾਲੀ ਆਂਟੀ ਅੰਕਲ ਦੀ ਵੀ ਹਾਲਤ ਮੈਨੂੰ ਜਿੰਨਾ ਹੁੰਦਾ ਨਹੀਂ ਵੀ ਸਮਝਦੀ ਆ ਅੰਕਲ ਤਾਂ ਵਿਚਾਰੇ ਪੂਰੇ ਹੀ ਹੋ ਗਏ ਦੇਖੋ ਹੁਣ ਕੀ ਕਰੀਏ ਇਹਨਾਂ ਦਾ ਭਰਾ ਆ ਸੀ ਨਾਲ ਹਾਂਜੀ ਨਹੀਂ ਉਹਨਾਂ ਨੇ ਮਤਲਬ ਉਹ ਵੀ ਛੱਡ ਕੇ ਮੁੜ ਗਿਆ ਬੇਟੇ ਦਾ ਜ਼ਰੂਰ ਕਰ ਲੈ ਹਾਂ ਮਾਂ ਕਰਦਾ ਬੇਟਾ ਬੇਟਾ ਕਰਦੇ ਮਾਂ ਰੋਣਾ ਨਹੀਂ ਰੋਣਾ ਨੀ ਮਾਂ ਉਹਨੂੰ ਵੀ ਬੁਲਾਉਣੇ ਆਪਾਂ ਉਹਦਾ ਪਾਸਪੋਰਟ ਐਕਸਪਾਇਰ ਹੋ ਗਿਆ ਉਸ ਕਰਕੇ ਉੱਥੇ ਫਸ ਗਿਆ ਉਹ ਕਹਿੰਦੇ ਹੁਣ ਕੁੜੀ ਨਾਲ ਮੇਰੀ ਗੱਲ ਹੋਈ ਆ ਇੱਕ ਵਾਰੀ ਤੁਹਾਡੇ ਬੇਟੇ ਨਾਲ ਗੱਲ ਹੋ ਜAVE ਮੇਰੀ ਤਾਂ ਫੇਰ ਆਪਾਂ ਉਹਨੂੰ ਕੋਈ ਨਾ ਸੱਦਦੇ ਅੱਛਾ ਹਾਂ ਯਾਰ ਸਭ ਲੈ ਤੂੰ ਮਤਲਬ ਕਰਾ ਸਾਰੀ ਤਾਂ ਕਿ ਕਰਿਆ ਯਾਰ ਆਪਣੇ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਮਾਤਾ ਕਰਨਜੀਤ ਕੌਰ ਬੀਤੀ ਤੇ ਬਾਪੂ ਗੁਰਜੀਤ ਸਿੰਘ ਸੋਢੀ ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਹੀ ਸਾਡੇ ਕੋਲ ਸੁਪਨਿਆਂ ਦੇ ਘਰ ਆਏ ਸੀ ਦੋਨੋਂ ਬਜ਼ੁਰਗ ਜੋੜੇ ਅੱਜ ਬਾਪੂ ਜੀ ਸਾਡੇ ਕੋਲ ਚੜ੍ਹਾਈ ਕਰ ਗਏ ਨੇ ਕੁਝ ਵੀ ਫੇਰੇ ਦੇ ਮਰਦੇ ਦੇਖਿਆ ਉਹ ਤੋਂ ਨੇ ਮਰਨ ਦੇ ਆ ਓਹੋ ਸੇਵ ਜੇ ਮੈਂ ਉੱਠੀ ਆ ਕਿ ਮੈਨੂੰ ਇਹ ਲੱਭਣ ਦੇ ਕਮਰਾ ਕਿਹੜਾ ਮੈਨੂੰ ਨਹੀਂ ਲੱਗਦਾ ਆਪਣਾ ਘਰ ਆ ਮੈਂ ਕਦੇ ਅਸੀਂ ਤੋਂ ਨੇ ਕੁਝ ਖਾ ਕੇ ਮਰ ਜਾਂਦੇ ਆ 6 ਵਜੇ ਵਜ ਕਿਸ ਨੇ ਕਿੰਨ ਸੱਤ ਮੰਡੀ ਹੋਏ ਮੈਨੂੰ ਪਤਾ 6 ਵਜੇ ਰਾਤ ਦੇ ਕਿ ਸਵੇਰ ਤੇ ਮੈਨੂੰ ਦਿਸਤੇ ਵੀ ਪੈਉਣ ਮੈਂ ਰਾਗੀ ਕੱਲੀ ਪਤਾ ਨਹੀਂ ਕੀ ਗੱਲ ਕਿੰਤਰ ਕੇ ਕਿੰਦੇ ਦੇ ਦੇ ਬਹੁਤ ਸੱਚੀ ਜਤੀ ਨਾ ਮੈਂ ਵਸ ਰੋ ਨਾ ਮੈਂ ਰੋ ਰੋ ਨਮਾ ਬਸ ਰੋ ਨਮਾ ਮੇਰੇ ਮੇਰੇ ਸੇ ਨੂੰ ਬਲਾਸ ਤੇ ਬੁਲਾਉਣਾ ਹੈ ਬੁਲਾਉਣਾ ਹੈ ਬੱਚੇ ਨੂੰ ਬੁਲਾਉਣਾ ਹੈ ਕੁਝ ਨਹੀਂ ਕਹੇ ਬਲਾਸ ਦੇ ਬਤਨ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਬਾਪੂ ਜੀ ਦੀ ਤੇ ਮਾਤਾ ਜੀ ਦੀ ਬੋਡੀ ਡੋਨੇਟ ਕੀਤੀ ਹੋਈ ਹੈ ਇਹਨਾਂ ਨੇ ਅਮਰਸਰ ਬੋਟਨੀ ਡਿਪਾਰਟਮੈਂਟ ਦੇ ਵਿੱਚ ਸਾਡੀ ਉੱਥੇ ਗੱਲ ਹੋ ਗਈ ਹੁਣ ਬਾਪੂ ਜੀ ਦੀ ਬੋਡੀ ਅਸੀਂ ਉੱਥੇ ਭੇਜਣ ਲੱਗੇ ਆ ਜੀ ਤੇ ਮਾਤਾ ਜੀ ਨੇ ਵੀ ਬੋਡੀ ਡੋਨੇਟ ਕੀਤੀ ਹੋਈ ਹੈ ਇਹਨਾਂ ਦੋਨਾਂ ਨੇ ਪਹਿਲਾਂ ਦੀ ਇਹਨਾਂ ਕੋਲੇ ਨੰਬਰ ਸੀਗਾ ਅਸੀਂ ਉਹਨਾਂ ਨੂੰ ਕਾਲ ਕਰ ਲਈ ਹੈ ਹੁਣ ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਜਿਹੜਾ ਮਾਤਾ ਜੀ ਦਾ ਤੇ ਬਾਪੂ ਜੀ ਦਾ ਬੇਟਾ ਕੈਨੇਡਾ ਦੇ ਵਿੱਚ ਅਸੀਂ ਕਹਿ ਰਹੇ ਸੀ ਵੀ ਉਹ ਆ ਨਹੀਂ ਰਿਹਾ ਮਦਦ ਨਹੀਂ ਕਰ ਰਿਹਾ ਚਲੋ ਪਹਿਲਾਂ ਆ ਸਕਦਾ ਸੀ ਉਦੋਂ ਨਹੀਂ ਆਇਆ ਉਹ ਹੁਣ ਤਾਂ ਪਤਾ ਲੱਗਿਆ ਵੀ ਉਹ ਉੱਥੇ ਫਸਿਆ ਹੋਇਆ ਉਹਦਾ ਜਿਹੜਾ ਪੀਆਰ ਦਾ ਕੇਸ ਲਾਇਆ ਸੀ ਉਹ ਰਿਫਿਊਜ਼ ਹੋ ਗਿਆ ਉਸ ਤੋਂ ਬਾਅਦ ਉਹਦਾ ਵਰਕ ਪਰਮਿਟ ਵੀ ਖਤਮ ਹੋ ਗਿਆ ਤੇ ਉਹਦਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ ਹੁਣ ਇਸ ਟਾਈਮ ਉਹ ਨਾ ਤਾਂ ਪਾਸਪੋਰਟ ਰੀਨਿਊ ਕਰਾ پا ਰਿਹਾ ਤੇ ਨਾ ਉਹਦਾ ਵਰਕ ਪਰਮਿਟ ਰੀਨਿਊ ਹੋ ਰਿਹਾ ਤੇ ਸਾਡੀ ਬੇਨਤੀ ਹੈ ਭੈਣਾ ਭਰਾਵਾਂ ਨੂੰ ਸਾਡੇ ਤੋਂ ਤੁਸੀਂ ਸੰਪਰਕ ਕਰਕੇ ਉਹ ਵੀਰ ਦਾ ਕੰਟੈਕਟ ਲੈ ਲਿਓ ਨੰਬਰ ਲੈ ਲਿਓ ਤੇ ਉਹਦੀ ਜੇ ਕੋਈ ਮਦਦ ਕਰ ਸਕਦੇ ਉੱਥੇ ਉਹਦਾ ਪਾਸਪੋਰਟ ਰੀਨਿਊ ਕਰਾਉਣ ਚ ਤਾਂ ਉਹਦੀ ਮਦਦ ਕਰੋ ਤਾਂ ਜੋ ਇੱਥੇ ਆ ਕੇ ਆਪਣੀ ਹੁਣ ਬਾਪ ਤਾਂ ਤੌਰੀ ਗਿਆ ਵਾ ਆਪਦੀ ਮਾਂ ਨੂੰ ਸੰਭਾਲ ਸਕੇ ਮਾਤਾ ਜੀ ਦਾ ਚੂਲਾ ਟੁੱਟਿਆ ਹੋਇਆ ਮਾਤਾ ਜੀ ਦੇ ਚੂਲੇ ਦਾ ਆਪਰੇਸ਼ਨ ਹੋਣਾ ਸਰਜਰੀ ਹੋਣੀ ਆ ਤੇ ਹਜੇ ਅਸੀਂ ਉਹਦੀ ਪਲਾਨਿੰਗ ਕਰ ਰਹੇ ਸੀ ਮਾਤਾ ਜੀ ਦੇ ਟੈਸਟਸ ਹੋ ਰਹੇ ਸੀ ਵੀ ਮਾਤਾ ਜੀ ਦੀ ਸਰਜਰੀ ਹੋਣੀ ਆ ਜਨ ਨੂੰ ਬਾਪੂ ਜੀ ਅੱਜ ਸਵੇਰੋਂ ਤੜਕੇ ਉੱਚੜਾਈ ਕਰ ਗਏ ਨੇ ਤੇ ਇਸ ਤਰ੍ਹਾਂ ਮਤਲਬ ਕਈ ਵਾਰੀ ਸਾਡੇ ਆਸ-ਪਾਸ ਜ਼ਿੰਦਗੀ ਦੇ ਵਿੱਚ ਅਸੀਂ ਦੇਖ ਹੀ ਨਹੀਂ ਪਾਉਂਦੇ ਸਾਡੇ ਆਸ-ਪਾਸੇ ਕੀ ਹੋ ਰਿਹਾ ਇਹ ਬਜ਼ੁਰਗ ਜੋੜਾ ਪੜਿਆ-ਲਿਖਿਆ ਬੜਾ ਵਧੀਆ ਵੈਲ ਸੈਟਲਡ ਫੈਮਿਲੀ ਸੀ ਬੇਟਾ ਇੱਕ ਉਹਨੂੰ ਕੈਨੇਡਾ ਭੇਜਤਾ ਇਹਨਾਂ ਨੇ ਪਰ ਹੁਣ ਇਹ ਦੋਨੋਂ ਬਜ਼ੁਰਗ ਹੀ ਬਿਮਾਰ ਹੋ ਗਏ ਚੱਲਣ-ਫਿਰਨ ਤੋਂ ਅਸਮਰੱਥ ਹੋ ਗਏ ਕੋਈ ਰਿਸ਼ਤੇਦਾਰ ਕੋਈ ਭੈਣ-ਭਰਾ ਕੋਈ ਮਾਮਾ ਚਾਚਾ ਤਾਇਆ ਕੋਈ ਵੀ ਮਦਦ ਕਰਨ ਵਾਲਾ ਨਹੀਂ ਬਾਪੂ ਜੀ ਦਾ ਜਿਹੜਾ ਛੋਟਾ ਭਰਾ ਵਾ ਉਹ ਵੀ ਉਸ ਦਿਨ ਪੰਚਾਇਤ ਦੇ ਕਹਿਣ ਤੇ ਇੱਥੇ ਨਾਲ ਆਇਆ ਸੀ ਛੱਡਣ ਛੱਡ ਕੇ ਚਲਾ ਗਿਆ ਉਹ ਵੀ ਦੱਸਦਾ ਸੀ ਵੀ ਸਾਡੀ ਇਹਨਾਂ ਨਾਲ ਬੰਨਦੀ ਨਹੀਂ ਮੈਂ ਅੱਜ ਬਹੁਤ ਸਾਲਾਂ ਬਾਅਦ ਇਹਨੂੰ ਮਿਲਿਆ ਵੀ ਇਹਨੇ ਮੇਰੇ ਨਾਲ ਬਹੁਤ ਮਾੜੀ ਕੀਤੀ ਹੋਈ ਆ ਚਲੋ ਇਹਨਾਂ ਦੇ ਘਰ ਦੇ ਆਸ ਵਿੱਚ ਸਬੰਧ ਰਹੇ ਹੋਣਗੇ ਹਨਾ ਮਾੜੇ ਚੰਗੇ ਪਰ ਜਦੋਂ ਇਨਸਾਨੀਅਤ ਦੀ ਮਤਲਬ ਬਿਲਕੁਲ ਹੀ ਆਪਾਂ ਕਹਿੰਦੇ ਨਰਕ ਜਿਹਾ ਰਹੇ ਸੀ ਦੋਨੋਂ ਜਾਣੇ ਲੈਟਰਨ ਬਾਥਰੂਮ ਵਿੱਚ ਹੀ ਹੋ ਰਿਆ ਸੀ ਮਾਤਾ ਦਾ ਚੂੜਾ ਟੁੱਟ ਗਿਆ ਬਾਪੂ ਨੇ ਧੱਕਾ ਦਿੱਤਾ ਤੇ ਬਾਪੂ ਡਿਮੈਂਸ਼ੀਆ ਦਾ ਸ਼ਿਕਾਰ ਸੀ ਮੈਂਟਲੀ ਸਿੱਕੀ ਸੀ ਚੱਲ ਫਿਰ ਵੀ ਨਹੀਂ ਸਕਦਾ ਸੀ ਇਹ ਵੀ ਬਿਮਾਰ ਸੀ ਤੇ ਮਤਲਬ ਦੋਨੋਂ ਹੀ ਮਾਤਾ ਨੇ ਗਿਆਨਨੀ ਕੀਤੀ ਹੋਈ ਆ ਪੜ੍ਹੀ ਲਿਖੀ ਆ ਬਾਪੂ ਵੀ ਪੜ੍ਹਾ ਲਿਖਿਆ ਬੜਾ ਵਧੀਆ ਕੰਮਕਾਰ ਚੱਲਦਾ ਸੀ ਕਿਸੇ ਨੇ ਆ ਕੇ ਪੁੱਛਿਆ ਹੀ ਨਹੀਂ ਕਿਸੇ ਨੇ ਆ ਕੇ ਸਾਥ ਹੀ ਨਹੀਂ ਦਿੱਤਾ ਕਿ ਧੰਨਵਾਦ ਆ ਗਵੰਦੀ ਡਾਕਟਰ ਸੀ ਵੀਰ ਜਿਹੜਾ ਮਾੜਾ ਮੋਟਾ ਇਹਨਾਂ ਦੀ ਸਫਾਈ ਕਰਦਾ ਸੀ ਜਿਹੜਾ ਰੋਟੀ ਦਿੰਦਾ ਸੀ ਜਿਨੇ ਸਾਡੇ ਨਾਲ ਸੰਪਰਕ ਕੀਤਾ ਹੁਣ ਬਾਪੂ ਜੀ ਚੜ੍ਹਾਈ ਕਰ ਗਏ ਨੇ ਬਾਪੂ ਜੀ ਨੂੰ ਅਸੀਂ ਅੰਮ੍ਰਿਤਸਰ ਭੇਜਣ ਲੱਗੇ ਆ ਬਾਪੂ ਜੀ ਦੀ ਆਰਥਿਕ ਦੇ ਵੀ ਉੱਥੇ ਇਹਨੇ ਡੋਨੇਟ ਕੀਤੀ ਹੋਈ ਸੀ ਬਾਡੀ ਮਾਤਾ ਜੀ ਦਾ ਆਪਰੇਸ਼ਨ ਹੋਣਾ ਦੋ ਚਾਰ ਦਿਨਾਂ ਤੱਕਰ ਪਰ ਇਸ ਟਾਈਮ ਕੋਈ ਦਲਾਸਾ ਦੇਣ ਵਾਲਾ ਕੋਈ ਹੌਸਲਾ ਦੇਣ ਵਾਲਾ ਕੁਈ ਆਪਣਾ ਅਜੀਬ ਜਿਹਾ ਜਾਂਦੀ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਆ ਬੈਤ ਇਹਨਾਂ ਦੇ ਦਿਓਰ ਨਾਲ ਸਾਡੀ ਗੱਲ ਹੋ ਗਈ ਆ ਉਹ ਬਾਪੂ ਜੀ ਦੀ ਬਾਡੀ ਨੂੰ ਉੱਥੇ ਬਟਨੀ ਕੇਅਰ ਦੇ ਵਿੱਚ ਜਾ ਕੇ ਛੜਾ ਕੇ ਆਊਗਾ ਬਾਈ ਕਵਲ ਕਰਨਵਲਜੀਤ ਸਿੰਘ ਹੋਰ ਨਾ ਛੋਡੀ ਆ ਤੇ ਪਰ ਮਾਤਾ ਜੀ ਦਾ ਕੋਈ ਰਿਸ਼ਤੇਦਾਰ ਮਾਤਾ ਜੀ ਦੇ ਪੇਕੇਆਂ ਵੱਲੋਂ ਜੇ ਕੋਈ ਸਾਡੀ ਵੀਡੀਓ ਦੇਖਦਾ ਕੋਈ ਤਾਂ ਆਵੋ ਕੋਈ ਤਾਂ ਆ ਕੇ ਮਾੜਾ ਮੋਟਾ ਇਸ ਟਾਈਮ ਹੌਸਲਾ ਦੇਵੋ ਸਿਰ ਦਾ ਸਾਈਂ ਤੁਰ ਗਿਆ ਉਹ ਮਾਂ ਜਿਹਨੇ ਸਾਰੀ ਜ਼ਿੰਦਗੀ ਆਪਣੇ ਘਰ ਵਾਲੇ ਦੇ ਨਾਲ ਕੱਟੀ ਉਹ ਤੁਰ ਗਿਆ ਹੁਣ ਕੱਲੀ ਰਹਿ ਗਈ ਆ ਵਿਚਾਰੀ ਤੇ ਤੁਹਾਡੇ ਸਾਥ ਦੀ ਲੋੜ ਆ ਰਿਸ਼ਤੇਦਾਰ ਭੈਣ ਭਰਾ ਕਾਦੇ ਵਾਸਤੇ ਹੁੰਦੇ ਆ ਹੋਰ ਅਰਦਾਸ ਕਰਿਓ ਬਾਪੂ ਗੁਰਜੀਤ ਸਿੰਘ ਜੀ ਦੀ ਆਤਮਾ ਦੀ ਸ਼ਾਂਤੀ ਲਈ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਮਾਤਾ ਨੂੰ ਹੌਸਲਾ ਬਖਸ਼ਣ ਪਾਣਾ ਮੰਨਣ ਦਾ ਬਲ ਬਖਸ਼ਣ ਤੇ ਮਾਤਾ ਤੰਦਰੁਸਤ ਹੋ ਜਵੇ ਤੇ ਇਹਨਾਂ ਦੇ ਬੇਟੇ ਤੋਂ ਇੰਡੀਆ ਆਉਣ ਦੇ ਵਿੱਚ ਤੁਸੀਂ ਮਦਦ ਕਰੋ ਉਹ ਆ ਕੇ ਆਪਣੀ ਘਟੋ ਘਟ ਹੁਣ ਮਾਂ ਦੀ ਤਾਂ ਕੇਅਰ ਕਰ ਸਕੇ ਨਾ ਹੁਣ ਉੱਥੇ ਤਾਂ ਉਹ ਪੀਅਰ ਨਹੀਂ ਹੋ ਸਕਿਆ ਆ ਕੇ ਘੱਲ ਘਟੋ ਘਟ ਆਪਣੀ ਮਾਂ ਨੂੰ ਤਾਂ ਸੰਭਲੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ